ਕਿ ਇਹ ਜਿਹੜੀਆਂ ਮੁਰਗੀਆਂ ਨੇ ਨਾ, ਇਹਨਾਂ ਨੂੰ ਕੋਈ ਵੀ ਬੰਦਾ ਫੜ ਨਹੀਂ ਸਕਦਾ ਤੇ ਨਾ ਇਹਨਾਂ ਨੂੰ ਕੋਈ ਮਾਰ ਸਕਦਾ। ਇੱਥੋਂ ਤੱਕ ਕਿ ਜਿਹੜੇ ਇਹਨਾਂ ਦੇ ਆਂਡੇ ਨੇ, ਉਹ ਆਂਡਿਆਂ ਨੂੰ ਵੀ ਕੋਈ ਬੰਦਾ ਹੱਥ ਨਹੀਂ ਲਾ ਸਕਦਾ। ਕਾਉਂਟੀ ਵੱਲੋਂ ਨਾ ਇੱਥੇ ਸ਼ਹਿਰ ਦੇ ਵਿੱਚ ਮੁਰਗੀਆਂ ਛੱਡੀਆਂ ਹੋਈਆਂ ਨੇ। ਇਹਨਾਂ ਨੂੰ ਕਾਉਂਟੀ ਨੇ ਇਸ ਕਰਕੇ ਇੱਥੇ ਛੱਡਿਆ ਹੋਇਆ ਵਾ ਵੀ, ਤੇ ਦੇਖੋ ਵੈਸੇ ਵੀ ਇਹ ਜਿਹੜੀਆਂ ਮੁਰਗੀਆਂ ਨੇ, ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤੇ ਮੈਂ ਚੀਮੇ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਮੈਨੂੰ ਇਹ ਨਾ ਇਹਦੀ ਜਾਣਕਾਰੀ ਦਿਓ ਵੀ ਇਹ ਮੁਰਗੀਆਂ ਕਿਉਂ ਤੁਰੀਆਂ ਫਿਰਦੀਆਂ, ਤੇ ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਜੀ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਨਾ ਇੱਥੇ ਯੂਬਾ ਸਿਟੀ ਦੇ ਵਿੱਚ ਖੜ੍ਹੇ ਹਾਂ। ਯੂਬਾ ਸਿਟੀ ਜਿਹੜਾ ਅਮਰੀਕਾ ਦਾ ਬਹੁਤ ਹੀ ਇੰਪੋਰਟੈਂਟ ਜਿਹੜਾ ਇੱਕ ਸ਼ਹਿਰ ਹੈਗਾ ਵਾ, ਇੱਥੇ ਜ਼ਿਆਦਾਤਰ ਆਪਣੇ ਪੰਜਾਬੀ ਰਹਿੰਦੇ ਆ। ਦੋਸਤੋ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਇੱਥੇ ਨਾ ਮੈਂ ਬੜੀਆਂ ਨਵੀਆਂ ਚੀਜ਼ਾਂ ਦੇਖੀਆਂ ਨੇ ਜਿਹੜੀਆਂ ਕਿ ਪੰਜਾਬੀਆਂ ਦੇ ਨਾਲ ਸ਼ੇਅਰ ਕਰਨੀਆਂ ਬਣਦੀਆਂ ਨੇ। ਸੋ ਇੱਕ ਤੁਹਾਨੂੰ ਅੱਜ ਨਵੀਂ ਚੀਜ਼ ਦਿਖਾਉਣ ਵਾਸਤੇ ਜਾ ਰਿਹਾ ਕਿ ਇੱਥੇ ਨਾ ਤੁਸੀਂ ਮੇਰੇ ਮਗਰਲੇ ਪਾਸੇ ਦੇਖੋ, ਮੈਂ ਬਾਅਦ ਵਿੱਚ ਦਿਖਾਉਣਾ ਤੁਹਾਨੂੰ। ਇੱਥੇ ਨਾ ਜਿਹੜੀ ਕਾਉਂਟੀ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਨਗਰ ਕੌਂਸਲ ਹੁੰਦੀ ਆ ਜਾਂ ਨਗਰ ਨਿਗਮ ਹੁੰਦੀ ਆ, ਉਵੇਂ ਇੱਥੇ ਨਾ ਕਾਉਂਟੀ ਕਿਹਾ ਜਾਂਦਾ ਜਿਹੜੀ ਸ਼ਹਿਰ ਨੂੰ ਮਤਲਬ ਸਾਰਾ ਮੈਨੇਜ ਕਰਦੀ ਆ। ਉਹ ਕਾਉਂਟੀ ਵੱਲੋਂ ਨਾ ਇੱਥੇ ਸ਼ਹਿਰ ਦੇ ਵਿੱਚ ਮੁਰਗੀਆਂ ਛੱਡੀਆਂ ਹੋਈਆਂ ਨੇ। ਮੁਰਗੀਆਂ ਛੱਡੀਆਂ ਹੋਈਆਂ ਨੇ, ਉਹ ਦੱਸਦੇ ਆ ਤੁਹਾਨੂੰ ਮੁਰਗੀਆਂ ਕਿਉਂ ਛੱਡੀਆਂ ਹੋਈਆਂ ਨੇ। ਲਿਆਓ ਪਹਿਲਾਂ ਤੁਹਾਨੂੰ ਆਪਾਂ ਨਾ ਉਹ ਮੁਰਗੀਆਂ ਦਿਖਾਉਂਦੇ ਆ ਕੈਮਰੇ ਦੇ ਨਾਲ ਵੀ ਉਹ ਕਿੱਥੇ ਹੈਗੀਆਂ ਨੇ। ਹਾਂਜੀ, ਆਪਾਂ ਗੱਲ ਕਰ ਰਹੇ ਸੀਗੇ ਨਾ ਵੀ ਇਹ ਮੁਰਗੀਆਂ, ਇਹ ਤੁਹਾਨੂੰ ਦੱਸਿਆ ਸੀਗਾ ਕਿ ਮੁਰਗੀਆਂ ਇੱਥੇ ਛੱਡੀਆਂ ਹੋਈਆਂ ਨੇ ਕਾਉਂਟੀ ਨੇ। ਦੋਸਤੋ, ਇਹ ਜਿਹੜੀਆਂ ਮੁਰਗੀਆਂ ਨੇ ਨਾ, ਇਹਨਾਂ ਨੂੰ ਕਾਉਂਟੀ ਨੇ ਇਸ ਕਰਕੇ ਇੱਥੇ ਛੱਡਿਆ ਹੋਇਆ ਵਾ ਵੀ ਜਿਹੜੀਆਂ ਇੱਥੇ ਦੇ ਤੁਸੀਂ ਦੇਖੋ, ਤੁਸੀਂ ਦੇਖ ਲਿਆ ਵੀ ਜਿਹੜਾ ਸ਼ਹਿਰ ਆ ਨਾ, ਇਹ ਬੜਾ ਹਰਾ ਭਰਾ ਹੈਗਾ, ਇਹਦੇ ਚਾਰੇ ਪਾਸੇ ਗਰੀਨਰੀ ਹੈਗੀ ਆ, ਪਾਰਕਾਂ ਲੱਗੀਆਂ ਹੋਈਆਂ ਨੇ, ਫੁੱਲ ਪੌਦੇ ਲੱਗੇ ਹੋਏ ਨੇ, ਕਾਫੀ ਬਹੁਤ ਸਜਾਵਟ ਵਾਲਾ ਸ਼ਹਿਰ ਹੈਗਾ। ਜਿੱਥੇ ਫੁੱਲ ਪੌਦੇ ਹੁੰਦੇ ਆ, ਦਰਖਤ ਹੁੰਦੇ ਆ ਜਾਂ ਬੂਟੀਆਂ ਹੁੰਦੀਆਂ, ਉੱਥੇ ਕਈ ਤਰ੍ਹਾਂ ਦੇ ਨਾ ਕੀੜੇ ਮਕੌੜੇ ਵੀ ਪੈਦਾ ਹੋਣ ਲੱਗ ਜਾਂਦੇ ਆ ਗਰੀਨਰੀ ਦੇ ਵਿੱਚ। ਉਹ ਕੀੜੇ ਮਕੌੜੇ ਕਿਤੇ ਨਾ ਕਿਤੇ ਜਾ ਕੇ ਜਿਹੜੇ ਇਹਨਾਂ ਦੇ ਦਫ਼ਤਰ ਹੁੰਦੇ ਆ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆ, ਤਾਂ ਉਸ ਚੀਜ਼ ਨੂੰ ਪ੍ਰੋਟੈਕਟ ਕਰਨ ਵਾਸਤੇ, ਉਹ ਚੀਜ਼ ਤੋਂ ਬਚਣ ਵਾਸਤੇ ਨਾ ਇਹ ਕਾਉਂਟੀ ਨੇ ਇਹ ਨਾ ਮੁਰਗੀਆਂ ਨੂੰ ਇੱਥੇ ਛੱਡਿਆ ਹੋਇਆ ਵਾ। ਇਹ ਮੁਰਗੀਆਂ ਕੀ ਕਰਦੀਆਂ ਨੇ, ਜਿੰਨੇ ਕੀੜੇ ਮਕੌੜੇ ਜਾਂ ਹੋਰ ਜੀਵ ਜੰਤੂ ਹੁੰਦੇ ਆ, ਉਹਨਾਂ ਨੂੰ ਇਹ ਖਾਈ ਜਾਂਦੀਆਂ ਨੇ, ਤੇ ਇੱਕ ਤਾਂ ਉਹ ਜੀਵ ਜੰਤੂਆਂ ਤੋਂ ਨਿਪਟਾਰਾ ਹੋ ਜਾਂਦਾ, ਤੇ ਉਸ ਤੋਂ ਬਾਅਦ ਜਿਹੜੀਆਂ ਇਹ ਬਿੱਠਾਂ ਕਰਦੀਆਂ ਨੇ, ਉਹ ਬਿੱਠਾਂ ਦੇ ਨਾਲ ਇਹ ਜਿਹੜੇ ਆਪਣੇ ਪੇੜ ਪੌਦੇ ਲੱਗੇ ਆ, ਉਹਨਾਂ ਨੂੰ ਇੱਕ ਤਰ੍ਹਾਂ ਦੀ ਖਾਦ ਮਿਲਦੀ ਆ। ਸੋ ਦੇਖੋ ਕਿੰਨਾ ਵਧੀਆ ਇਨਵਾਇਰਨਮੈਂਟਲ ਪਲਾਨ ਹੈਗਾ ਜਿਹੜਾ ਇੱਥੋਂ ਦੀ ਜਿਹੜੀ ਲੋਕਲ ਜਿਹੜੀ ਕੌਂਸਲ ਹੈਗੀ ਆ ਉਹਨਾਂ ਵੱਲੋਂ ਬਣਾਇਆ ਹੋਇਆ। ਤੇ ਦੇਖੋ ਵੈਸੇ ਵੀ ਇਹ ਜਿਹੜੀਆਂ ਮੁਰਗੀਆਂ ਨੇ, ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤੇ ਇਹਦੇ ਬਾਰੇ ਇੱਕ ਹੋਰ ਖਾਸ ਗੱਲ ਹੈ, ਮੇਰੇ ਨਾਲ ਮੇਰੇ ਦੋਸਤ ਹੈਗੇ ਨੇ ਚੀਮਾ ਬਾਈ ਸਾਡਾ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਜਿਹੜੀਆਂ ਮੁਰਗੀਆਂ ਨੇ ਨਾ, ਇਹਨਾਂ ਨੂੰ ਕੋਈ ਵੀ ਬੰਦਾ ਫੜ ਨਹੀਂ ਸਕਦਾ ਤੇ ਨਾ ਇਹਨਾਂ ਨੂੰ ਕੋਈ ਮਾਰ ਸਕਦਾ। ਇੱਥੋਂ ਤੱਕ ਕਿ ਜਿਹੜੇ ਇਹਨਾਂ ਦੇ ਆਂਡੇ ਨੇ, ਉਹ ਆਂਡਿਆਂ ਨੂੰ ਵੀ ਕੋਈ ਬੰਦਾ ਹੱਥ ਨਹੀਂ ਲਾ ਸਕਦਾ। ਤੇ ਹੁਣ ਜਿੱਦਾਂ ਤੁਸੀਂ ਦੇਖੋ, ਆਹ ਰੋਡ ਚੱਲ ਰਹੀ ਹੈ, ਪੂਰੀ ਰੋਡ ਚੱਲ ਰਹੀ ਹੈ, ਤੇ ਜੇ ਇਹ ਮੰਨ ਲਓ ਮੁਰਗੀਆਂ ਚੱਲਦੀਆਂ ਚੱਲਦੀਆਂ ਰੋਡ 'ਤੇ ਆ ਜਾਣ, ਵੈਸੇ ਤਾਂ ਰੋਡ 'ਤੇ ਆਉਂਦੀਆਂ ਨਹੀਂ, ਇਹਨਾਂ ਨੂੰ ਪਤਾ, ਬੜੀਆਂ ਸਿਆਣੀਆਂ ਮੁਰਗੀਆਂ ਨੇ ਇਹ, ਤੇ ਫਿਰ ਵੀ ਜੇ ਕਿਤੇ ਰੋਡ 'ਤੇ ਆ ਜਾਣ ਤਾਂ ਟ੍ਰੈਫਿਕ ਰੁਕੂਗਾ ਤੇ ਇਹਨਾਂ ਨੂੰ ਜਦੋਂ ਲੰਘ ਜਾਣਗੇ ਉਦੋਂ ਬਾਅਦ ਟ੍ਰੈਫਿਕ ਚੱਲੂਗਾ। ਸੋ ਬੜਾ ਹੀ ਇੱਕ ਵਾਤਾਵਰਨ ਨੂੰ ਬਚਾਉਣ ਵਾਲਾ ਬਹੁਤ ਸੋਹਣਾ ਚੰਗਾ ਉਪਰਾਲਾ ਹੈਗਾ ਇਹ। ਤੇ ਇਹਦੇ ਨਾਲ ਤੁਸੀਂ ਦੇਖੋ ਵੀ ਜਿਹੜੇ ਆ ਜੇ ਆਪਣੇ ਮੁਰਗੀਆਂ ਨੇ, ਇਹ ਵੀ ਇੱਕ ਸਾਡੇ ਜਿਹੜਾ ਆਲਾ ਦੁਆਲਾ ਹੈਗਾ ਜਾਂ ਸਾਡਾ ਇੱਕ ਜੀਵਨ ਸਰਕਲ ਹੈਗਾ ਨਾ ਮਨੁੱਖਤਾ ਦਾ, ਉਹਦਾ ਬਹੁਤ ਅਹਿਮ ਪਾਰਟ ਹੈਗਾ। ਤੇ ਇਹ ਨਜ਼ਾਰਾ ਆਪਾਂ ਕਿਤੇ ਹੋਰ ਨਹੀਂ ਦੇਖ ਸਕਦੇ। ਮੈਨੂੰ ਚੀਮਾ ਬਾਈ ਨੇ ਦੱਸਿਆ ਕਿ ਕਿਸੇ ਅਮਰੀਕਾ ਦੇ ਕਿਸੇ ਹੋਰ ਸ਼ਹਿਰ 'ਚ ਨਹੀਂ, ਪਰ ਇਹ ਯੂਬਾ ਸਿਟੀ ਦੇ ਵਿੱਚ ਇਹ ਮਤਲਬ ਆਪਾਂ ਦੇਖ ਸਕਦੇ ਹਾਂ ਇੱਦਾਂ ਦਾ ਦੇ ਮੁਰਗੀਆਂ। ਤੁਸੀਂ ਸ਼ਹਿਰ ਦੇ ਵਿੱਚ ਹਰ ਥਾਂ ਥਾਂ 'ਤੇ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਆਪਣੀ ਦੇਸੀ ਮੁਰਗੀਆਂ ਆਪਣੇ ਪਿੰਡਾਂ ਪੁੰਡਾਂ 'ਚ ਵੀ ਆਮ ਤੁਰੀਆਂ ਫਿਰਦੀਆਂ ਹੁੰਦੀਆਂ ਨੇ, ਪਰ ਇਹ ਕੁਛ ਦੇਖਣ ਨੂੰ ਜ਼ਿਆਦਾ ਹੀ ਵਧੀਆ ਨੇ। ਇਸ ਬਾਰੇ ਨਾ ਮੈਂ ਜਾਣਕਾਰੀ ਦੇਣ ਵਾਸਤੇ ਮੈਂ ਸਾਡੇ ਚੀਮੇ ਬਾਈ ਨੂੰ ਮੈਂ ਕਹੂੰਗਾ ਕਿ ਚੀਮਾ ਬਾਈ, ਤੁਸੀਂ ਦੱਸੋ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਜਾਂ ਤੁਸੀਂ ਮੈਨੂੰ ਦੱਸੀਆਂ ਨੇ, ਇਹ ਤੋਂ ਇਲਾਵਾ ਹੋਰ ਕੀ ਕਹਿ ਸਕਦੇ ਹਾਂ ਆਪਾਂ?
ਹਾਂਜੀ, ਪਹਿਲਾਂ ਤਾਂ ਵੀਰ ਜੀ ਦੇ ਚੈਨਲ 'ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿ ਖਾਲਸਾ ਵਾਹਿ ਫਤਿਹ ਜੀ।
ਫਤਿਹ ਜੀ।
ਸਾਰੇ ਦਰਸ਼ਕਾਂ ਨੂੰ ਵਾਹਿ ਖਾਲਸਾ ਵਾਹਿ ਫਤਿਹ। ਹਾਂਜੀ, ਇਹ ਯੂਬਾ ਸਿਟੀ ਜਿਹੜਾ ਸ਼ਹਿਰ ਹੈ ਜੀ, ਇਹ ਤਕਰੀਬਨ ਜੱਟਾਂ ਦਾ, ਇਹਦੇ ਵਿੱਚ ਗੋਰੇ ਜੱਟ ਤੇ ਜੱਟਾਂ ਦਾ ਪੇਸ਼ਾ ਇੱਕ ਜਿਵੇਂ ਮੁਰਗੀ ਪਾਲਣ ਆਉਂਦਾ ਆ। ਪਰ ਇਹ ਜਿਹੜੀਆਂ ਮੁਰਗੀਆਂ, ਜਿਵੇਂ ਵੀਰ ਜੀ ਆਲਰੇਡੀ ਦੱਸ ਚੁੱਕੇ ਆ ਵੀ ਵਾਤਾਵਰਨ ਨੂੰ ਸੰਭਾਲਣ ਵਾਸਤੇ ਮੁਰਗੀਆਂ ਜਿਹੜੀਆਂ ਇਸ ਕਾਉਂਟੀ ਵੱਲੋਂ ਛੱਡੀਆਂ ਗਈਆਂ ਆ। ਇਹ ਮੁਰਗੀਆਂ ਨੂੰ ਨਾ ਤੇ ਆਪਾਂ ਨੁਕਸਾਨ ਪਹੁੰਚਾ ਸਕਦੇ ਹਾਂ ਤੇ ਨਾ ਹੀ ਅਸੀਂ ਇਹਨਾਂ ਦੇ ਆਂਡੇ ਜਿਹੜੇ ਕਰ ਸਕਦੇ ਹਾਂ ਚੋਰੀ। ਇਹ ਦੇਸੀ ਮੁਰਗੀਆਂ ਨੇ ਸਾਰੀਆਂ, ਤੇ ਇੱਥੇ ਜਿਹੜੇ ਵਾਤਾਵਰਨ ਦੇ ਵਿੱਚ ਜਿਹੜੇ ਵਾਤਾਵਰਨ ਦੇ ਵਿਰੋਧੀ ਕੀੜੇ ਨੇ, ਉਹਨਾਂ ਨੂੰ ਖਾਂਦੀਆਂ ਨੇ। ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਉਹ ਜਿਹੜੀ ਆ ਫੀਡ ਨਹੀਂ ਪਾਈ ਜਾਂਦੀ ਹੈ, ਨੈਚੁਰਲ ਜਿਹੜੇ ਆ ਆਪਣਾ ਸਰਵਾਈਵ ਕਰਦੀਆਂ ਆ।
ਇਹ ਆਪਣੇ ਚੀਮਾ ਸਾਹਿਬ, ਇਹ ਜਿੱਦਾਂ ਹੁਣ ਮੁਰਗੀਆਂ ਇੱਥੇ ਹੁਣ ਤਾਂ ਇੱਥੇ ਤੁਰੀਆਂ ਫਿਰਦੀਆਂ ਨੇ, ਤੇ ਇਹ ਰਾਤ ਨੂੰ ਇਹਨਾਂ ਨੂੰ ਕੋਈ ਕਾਉਂਟੀ ਵਾਲੇ ਫੜ ਕੇ ਲੈ ਜਾਂਦੇ ਪਿੰਜਰੇ 'ਚ ਪਾ ਕੇ, ਜਾਂ ਇੱਥੇ ਹੀ ਰਹਿੰਦੀਆਂ ਨੇ?
ਜੀ।
ਇਹਨਾਂ ਦਾ ਘਰ ਬਾਰ ਇਹਨਾਂ ਦੇ
ਨਹੀਂ ਜੀ, ਇਹ ਇਹਨਾਂ ਦੇ ਬੂਟਿਆਂ ਦੇ ਵਿੱਚ ਇਹਨਾਂ ਨੇ ਆਪਣੇ
ਘਰ ਬਣਾਏ ਹੋਏ ਨੇ, ਹੂੰ
ਜਿਹੜੇ ਘਰ ਬਣਾਏ ਹੋਏ ਨੇ, ਉਹਨਾਂ 'ਚ ਹੀ ਇਹ ਜਿਹੜੇ ਆਂਡੇ ਦਿੰਦੀਆਂ, ਉੱਥੇ ਹੀ ਆਂਡਿਆਂ ਨੂੰ ਜਿਹੜਾ ਸੇਵ ਕਰਦੀਆਂ ਆ, ਹੈਚ ਕਰਦੀਆਂ ਆ, ਉੱਥੋਂ ਅੱਗੇ ਬਰੀਡ ਤਿਆਰ ਹੁੰਦੀ ਹੈ।
ਹੂੰ ਹੂੰ ਅੱਛਾ, ਤੇ ਜੇ ਕੋਈ ਬੰਦਾ ਮੰਨ ਲਓ ਮੇਰੇ ਵਰਗਾ ਬੰਦਾ, ਕਿਸੇ ਨੂੰ ਪਤਾ ਨਹੀਂ ਹੈਗਾ, ਤੇ ਮੈਂ ਫੜ ਲਵਾਂ ਜਾਂ ਇਹਨੂੰ ਕਿਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਫਿਰ?
ਹਾਂਜੀ, ਇਹ ਇੱਥੇ ਜਿਹੜਾ ਆ ਲਾਅ ਬੜਾ ਸਖਤ ਆ ਜੀ ਕਾਉਂਟੀ ਦਾ, ਕਿਉਂਕਿ ਹਰ ਜਗ੍ਹਾ ਕੈਮਰੇ ਲੱਗੇ ਆ।
ਹੂੰ
ਜੇ ਤੁਸੀਂ ਇਹਨੂੰ ਫੜਦੇ ਆ, ਕਿਉਂਕਿ ਪਰਲੇ ਪਾਸੇ ਜੇ ਤੁਸੀਂ ਦੇਖੋ ਤੇ ਇਹ ਯੂਬਾ ਸਿਟੀ ਦਾ ਮਸ਼ਹੂਰ ਜਿਹੜੀ ਜਗ੍ਹਾ ਆ, ਵੱਡਾ ਪਲਾਜ਼ਾ ਆ, ਸਿਨੇਮਾ ਆ, ਤੇ ਇਹ ਜਿਹੜਾ ਸਾਡਾ 99 ਸਾਊਥ ਰੋਡ ਆ, ਇਹ ਯੂਬਾ ਸਿਟੀ ਤੋਂ ਸੈਕਰਾਮੈਂਟੋ ਨੂੰ ਜਾਣ ਵਾਲਾ ਆ।
ਹੂੰ ਹੂੰ ਹੂੰ
ਤੇ ਜੇਕਰ ਰੋਡ ਤੇ ਵੀ ਆ ਜਾਂਦੀਆਂ ਤਾਂ ਟ੍ਰੈਫਿਕ ਜਿਹੜੀ ਆ ਰੁਕੇਗੀ ਇਹਨਾਂ ਵਾਸਤੇ ਜੀ, ਕਿਉਂਕਿ ਇਹ ਕਾਨੂੰਨ ਆ, ਇਹ ਮਤਲਬ ਕਿ ਹਰ ਚੀਜ਼ ਦੀ ਮਤਲਬ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰਦੇ ਆ ਕਿ ਇਹਨਾਂ ਨੂੰ ਵੀ ਤੁਰਨ ਫਿਰਨ ਦੀ ਆਜ਼ਾਦੀ ਹੈਗੀ ਆ, ਹਰ ਤਰ੍ਹਾਂ ਦਾ ਮਤਲਬ ਕਿ ਕਰ ਸਕਦੇ ਆ ਜੀ।
ਹੂੰ ਹੂੰ ਠੀਕ ਹੈ ਜੀ, ਚਲੋ ਵਧੀਆ ਚੀਮਾ ਸਾਹਿਬ, ਇਹ ਅਸੀਂ ਰਾਹ ਜਾਂਦੇ ਜਾਂਦੇ ਨੇ ਤੁਸੀਂ ਦੇਖਿਆ ਨਜ਼ਾਰਾ ਦੇਖਿਆ ਜੀ ਇਹ, ਤੇ ਸਾਤੋਂ ਰਿਹਾ ਨਹੀਂ ਗਿਆ ਤੇ ਮੈਂ ਚੀਮੇ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਮੈਨੂੰ ਇਹ ਨਾ ਇਹਦੀ ਜਾਣਕਾਰੀ ਦਿਓ ਵੀ ਇਹ ਮੁਰਗੀਆਂ ਕਿਉਂ ਤੁਰੀਆਂ ਫਿਰਦੀਆਂ, ਤੇ ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਜੀ ਇਹ ਮੁਰਗੀਆਂ ਦਾ ਵੀ ਆਹ ਸਾਰੀ ਕਹਾਣੀ ਹੈ ਇਹਨਾਂ ਦੀ। ਤੇ ਮੈਂ ਕਿਹਾ ਵੀ ਇਹ ਤਾਂ ਬੜੀ ਇੰਪੋਰਟੈਂਟ ਆ ਬੜਾ, ਤੇ ਇਹ ਕੰਮ ਤਾਂ ਆਪਾਂ ਦੇਸੀ ਪੰਜਾਬ ਦੇ ਵਿੱਚ ਵੀ ਬੜਾ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਵੀ ਜੇ ਜਿਹੜੇ ਪਹਿਲੀ ਤਾਂ ਗੱਲ ਸਾਡੇ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਪੰਜਾਬ ਦੇ ਵਿੱਚ ਇੰਨੇ ਪੇੜ ਪੌਦੇ ਹੈ ਨਹੀਂ ਗੇ, ਜਾਂ ਸ਼ਹਿਰਾਂ ਦੇ ਵਿੱਚ ਇੰਨੀ ਸਜਾਵਟ ਵਾਸਤੇ ਪੌਦੇ ਪੁੱਦੇ ਲਾਉਣ ਦਾ ਟ੍ਰੈਂਡ ਹਾਲੇ ਹੈ ਨਹੀਂ ਗਾ, ਸਾਡੇ ਵਿਕਸਿਤ ਹੋਇਆ ਨਹੀਂ। ਪਰ ਜੇ ਕਿਤੇ ਹੋ ਜਾਵੇ ਤੇ ਆਪਾਂ ਇਹਨਾਂ ਨੂੰ ਪੇੜ ਪੌਦਿਆਂ ਨੂੰ ਬਚਾਉਣ ਵਾਸਤੇ ਇੱਦਾਂ ਜਿਹੜੇ ਸਾਡੀਆਂ ਮੁਰਗੀਆਂ ਨੇ ਤਾਂ ਸਾਡੀਆਂ ਪੁਰਾਤਨ ਉਹ ਹੈਗੇ ਨੇ, ਪੰਛੀ ਹੈਗੇ ਨੇ ਇੱਕ ਤਰ੍ਹਾਂ ਦੇ, ਤੇ ਪਿੰਡਾਂ ਪੁੰਡਾਂ ਵਿੱਚ ਆਪਣੇ ਆਮ ਦੇਖੇ ਜਾ ਸਕਦੇ ਸੀ, ਪਰ ਅੱਜ ਕੱਲ੍ਹ ਨਹੀਂ ਦੇਖਦੇ।
ਉਹ ਆਪਾਂ ਜੀ
ਅੱਜ ਕੱਲ੍ਹ ਆਪਾਂ ਸਿਰਫ ਇਹ ਮੀਟ ਸ਼ੋਪ 'ਤੇ ਹੀ ਦੇਖਦੇ ਆ ਇਹਨਾਂ ਨੂੰ, ਉਹ ਵੀ ਪੁੱਠੇ ਲਟਕਾਏ ਹੋਏ ਆ ਨਾ।
ਜੀ।
ਤੇ ਇਹ ਚੰਗੀ ਜਾਣਕਾਰੀ ਦਿੱਤੀ ਹੈ ਬਾਈ ਚੀਮਾ ਜੀ, ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇੱਦਾਂ ਦੀਆਂ ਜਿਹੜੀਆਂ ਚੰਗੀਆਂ ਵੀਡੀਓਜ਼ ਨੇ ਹੋਰ ਅਸੀਂ ਸ਼ੇਅਰ ਕਰਦੇ ਰਹਾਂਗੇ।